ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ੱਕਰਪਾਰੇ ਬਣਾਵਾਂਗੇ ਮੈਦੇ ਦੇ। ਆਹ ਕੌਲੀ ਮੈਦੇ ਦੀ ਹੈ ਤੇ ਇਹਨੂੰ ਆਪਾਂ ਇਹਦੇ 'ਚ ਡੋਂਗੇ 'ਚ ਪਾ ਲਾਂਗੇ। ਤੁਸੀਂ ਵੇਖੀ ਜਾਇਓ ਵੀ ਕੀ ਕੀ ਸਮਾਨ ਪਾਵਾਂਗੇ, ਧਿਆਨ ਰੱਖਿਓ। ਆਪਾਂ ਘਿਓ ਪਾਵਾਂਗੇ, ਗਰਮ ਕੀਤਾ ਹੋਇਆ ਸਾਰਾ ਹੀ ਪਾ ਦਿਆਂਗੇ, ਇਹ ਜ਼ਿਆਦਾ ਨਹੀਂ ਗਾ ਹੈਗਾ। 4 ਚਮਚੇ ਘਿਓ ਦੇ ਹੈ। ਇਹਨੂੰ ਆਪਾਂ ਕਿਰਾ ਇਸ ਤਰ੍ਹਾਂ ਰਲਾ ਲਾਂਗੇ, ਫਿਰ ਆਪਾਂ ਹੱਥ ਨਾਲ ਰਲਾ ਮਸਲਾਂਗੇ। ਆਪਾਂ ਦੂਜਾ ਸਮਾਨ ਪਾ ਕੇ ਫਿਰ ਹੱਥ ਨਾਲ ਮਸਲਾਂਗੇ। ਹੁਣ ਆਪਾਂ ਚਮਚਾ ਦਹੀਂ ਦਾ ਪਾਵਾਂਗੇ। ਹੁਣ ਆਪਾਂ ਹੱਥ ਨਾਲ ਮਸਲ ਦਿਆਂਗੇ। ਹੁਣ ਆਪਾਂ ਦੋਨਾਂ ਹੱਥਾਂ ਨਾਲ ਮਸਲਾਂਗੇ। ਚੰਗੀ ਤਰ੍ਹਾਂ ਸਾਰੀਆਂ ਗੰਢਾਂ ਮਾਰ ਦਿਆਂਗੇ। ਹੁਣ ਆਪਾਂ ਗੰਢਾਂ ਮਾਰ ਲਈਆਂ। ਹੁਣ ਆਪਾਂ ਦੁੱਧ ਪਾਵਾਂਗੇ। ਪਹਿਲਾਂ ਥੋੜ੍ਹਾ ਜਿਹਾ ਦੁੱਧ ਨੂੰ ਪਾ ਕੇ ਗੁੰਨਾਂਗੇ। ਅੱਧੀ ਕੌਲੀ ਦੁੱਧ ਦੀ ਹੈ, ਆਪਾਂ ਵੇਖ ਕੇ ਜੇ ਪਾਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਜ਼ਿਆਦਾ ਢਿੱਲਾ ਵੀ ਨਹੀਂ ਕਰਨਾ।
ਲਓ, ਆਟਾ ਆਪਾਂ ਚੰਗੀ ਤਰ੍ਹਾਂ ਗੁੰਨ ਲਿਆ ਤੇ ਹੁਣ ਇਹਦਾ ਆਪਾਂ ਪੇੜਾ ਬਣਾਵਾਂਗੇ ਤੇ ਆਪਾਂ ਇਹਨੂੰ ਰੋਟੀ ਤਰ੍ਹਾਂ ਵੇਲਾਂਗੇ। ਥੋੜ੍ਹਾ ਜਿਹਾ ਮੋਟਾ ਰੱਖਾਂਗੇ, ਰੋਟੀ ਮੋਟੀ ਰੱਖਾਂਗੇ, ਮੋਟੇ ਬਣਾਵਾਂਗੇ, ਪਤਲੇ ਨਹੀਂ ਕਰਦੇ ਵਾਲੇ। ਥੋੜ੍ਹਾ ਚਕਲੇ ਤੇ ਘਿਓ ਲਾ ਦਿਆਂਗੇ। ਇੰਨੇ ਕੁ ਮੋਟਾ ਰੱਖਾਂਗੇ ਆਪਾਂ। ਹੁਣ ਇਹਦੇ ਆਪਾਂ ਪੀਸ ਬਣਾ ਦਿਆਂਗੇ। ਲਓ, ਸ਼ੱਕਰਪਾਰੇ ਆਪਾਂ ਸਾਰੇ ਬਣਾ ਕੇ ਕੱਟ ਲਏ ਆ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ, ਉਹ ਘੱਟ ਸੀਗਾ। ਜੇ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਵੀ ਸ਼ੱਕਰਪਾਰੇ ਪਾਵਾਂਗੇ, ਬਣਾਵਾਂਗੇ। ਲਓ, ਹੁਣ ਰਿਫਾਇੰਡ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਅੱਗ ਜ਼ਿਆਦਾ ਹੈ ਤੇ ਆਪਾਂ ਘੱਟ ਕਰ ਦਿਆਂਗੇ ਅੱਗ, ਮੱਠੀ ਮੱਠੀ ਅੱਗ ਤੇ ਤਲਾਂਗੇ ਇਹਨਾਂ ਨੂੰ। ਹੁਣ ਆਪਾਂ ਸ਼ੱਕਰਪਾਰੇ ਤਲਾਂਗੇ।
ਆਪਾਂ ਅੱਧੇ ਪਾਵਾਂਗੇ, ਅੱਧੇ ਬਾਅਦ ਚ ਤਲਾਂਗੇ। ਜਿਹੜਾ ਬਰਾਊਨ ਹੋ ਜਾਂਦਾ ਆਪਾਂ ਕੱਢ ਲਿਆ ਕਰਾਂਗੇ, ਜ਼ਿਆਦਾ ਬਰਾਊਨ ਨਹੀਂ ਕਰਦੇ। ਲੈ ਸ਼ੱਕਰਪਾਰੇ ਆਪਣੇ ਬਣ ਗਏ ਤੇ ਹੁਣ ਕੱਢਾਂਗੇ। ਹੁਣ ਆਪਾਂ ਦੂਜੇ ਰਹਿੰਦੇ ਜਿਹੜੇ ਉਹ ਪਾਵਾਂਗੇ। ਲਓ ਆਪਣੇ ਸ਼ੱਕਰਪਾਰੇ ਸਾਰੇ ਬਣ ਗਏ ਤੇ ਆਪਾਂ ਕੱਢ ਦਿਆਂਗੇ। ਫਿਰ ਆਪਾਂ ਦੂਜੀ ਕੜਾਹੀ ਧਰਾਂਗੇ, ਚਾਸਨੀ ਬਣਾਵਾਂਗੇ। ਹੁਣ ਇਹ ਕੜਾਹੀ ਲਾਹ ਦਿਆਂਗੇ, ਦੂਜੀ ਧਰਾਂਗੇ। ਖੰਡ ਪਾਵਾਂਗੇ, ਉਦੋਂ ਆਪਾਂ ਅੱਧਾ ਪਾਣੀ ਪਾਵਾਂਗੇ।
ਲਓ, ਜਦੋਂ ਆਪਣੀ ਚਾਸ਼ਨੀ ਬਣਨ ਲੱਗ ਗਈ ਤੇ ਆਪਾਂ ਚੰਗੀ ਤਰ੍ਹਾਂ ਬਣਾਵਾਂਗੇ, ਇੱਕ ਤਾਰ ਬਣਾਵਾਂਗੇ ਇਹ। ਲਓ, ਆਪਣੀ ਚਾਸ਼ਨੀ ਬਣਨ ਲੱਗ ਪਈ ਤੇ ਹੁਣ ਥੋੜ੍ਹਾ ਜਿਹਾ ਆਪਾਂ ਰੰਗ ਪਾਵਾਂਗੇ ਲੱਡੂਆਂ ਵਾਲਾ। ਚਾਸ਼ਨੀ ਆਪਣੀ ਬਣਨ ਵਾਲੀ ਹੈ ਤੇ ਹੁਣ ਬਸ ਲਾਵਾਂਗੇ ਆਪਾਂ। ਅੰਦਰ ਜਾ ਕੇ ਦਿਖਾਵਾਂਗੇ, ਇੱਥੇ ਹਨੇਰਾ ਹੋ ਗਿਆ। ਆਪਣੀ ਚਾਸ਼ਨੀ ਬਣ ਗਈ ਤੇ ਆਪਾਂ ਅੰਦਰ ਲਾਹ ਲਿਆਂਦੀ ਤੇ ਥੋੜ੍ਹਾ ਜਿਹਾ ਗੁਲਾਬ ਜਲ ਪਾਵਾਂਗੇ। ਇੰਨੇ ਨਾਲ ਵਾਸ਼ਨਾ ਸੋਹਣੀ ਆਉਣ ਲੱਗ ਪੈਂਦੀ ਏ। ਹੁਣ ਆਪਾਂ ਸ਼ੱਕਰਪਾਰੇ ਪਾ ਦਿਆਂਗੇ। ਹੁਣ ਜਿਵੇਂ ਜਿਵੇਂ ਇਹ ਠੰਡੀ ਹੋਈ ਜਾਊਗੀ ਚਾਸ਼ਨੀ, ਉਵੇਂ ਉਵੇਂ ਬਣਨ ਲੱਗ ਪੈਣਗੇ ਸ਼ੱਕਰਪਾਰੇ ਤੇ ਫਿਰ ਜਮਾਂ ਠੰਡੇ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ। ਖੁਰਚਣਾ ਮਾਰੀ ਜਾਵਾਂਗੇ ਆਪਾਂ, ਨਾਲ ਨਾ ਚੁੰਬੜੂ ਚਾਸ਼ਨੀ ਕੜਾਹੀ ਦੇ। ਲਓ, ਸ਼ੱਕਰਪਾਰੇ ਠੰਡੇ ਹੋ ਗਏ ਜਮਾਂ ਤੇ ਖੰਡ ਵੀ ਠਰ ਕੇ ਜਮਾਂ ਨਾਲ ਚੁੰਬੜ ਗਈ ਹੈ, ਕੁਛ ਥੱਲੇ ਵੀ ਰਹਿ ਗਈ ਹੈ, ਪਾਸੇ ਵੀ ਰਹਿੰਦੀ ਹੈ। ਤੇ ਹੁਣ ਆਪਾਂ ਭਾਂਡੇ 'ਚ ਕੱਢ ਲਾਂਗੇ। ਜੇ ਤੁਹਾਨੂੰ ਚੰਗੇ ਲੱਗੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਸ਼ੱਕਰਪਾਰੇ ਕਿੰਨੇ ਕੁ ਚੰਗੇ ਲੱਗੇ ਤੁਹਾਨੂੰ। ਥੋੜ੍ਹਾ ਜਿਹਾ ਰੰਗ ਪੀਲਾ ਹੋ ਗਿਆ ਲੱਡੂ ਦੇ ਰੰਗ ਨਾਲ।
ਦੇਖੋ ਆਪਣੇ ਕਿੱਡੇ, ਮੈਨੂੰ ਤਾਂ ਬਹੁਤ ਵਧੀਆ ਲੱਗਦੇ ਹੈ, ਪਰ ਤੁਹਾਡੀ ਪਸੰਦ ਹੋਣੀ ਚਾਹੀਦੀ ਹੈ। ਦੇਖੋ ਕਿੱਡੇ ਵਧੀਆ ਬਣੇ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।